ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਿਟੀ ਵਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਜਿਹੜੇ ਸਾਡੇ ਐਸਆਈ ਬਲਵਿੰਦਰ ਸਿੰਘ ਨੇ ਇਸ ਸਮੇਤ ਪੁਲਿਸ ਪਾਰਟੀ ਜੋਗਿੰਦਰ ਚੌਂਕ ਮੌਜੂਦ ਸੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਦੋ ਜਾਣੇ, ਜਿਹਦੇ ਵਿੱਚ ਕੇਵਲ ਸਿੰਘ ਪੁੱਤਰ ਗੁਰਦਿਆਲ ਸਿੰਘ ਤੇ ਦੂਸਰਾ ਅਰਸ਼ਦੀਪ ਅ, ਪੁੱਤਰ ਸੋਹਣ ਸਿੰਘ ਅ, ਵਾਸੀ ਕਲਾੜ, ਜ਼ਿਲ੍ਹਾ ਲੁਧਿਆਣਾ, ਅ, ਵੈਨਿਊ ਕਾਰ ਦੇ ਅ, ਉੱਪਰ ਜਿਹੜਾ ਅ, ਧੱਲੇਕੇ ਤੋਂ ਜਿਹੜਾ ਲੁਹਾਰਾ ਰੋਡ ਜਾਂਦਾ ਹੈ, ਉੱਥੇ ਅਫੀਮ ਲੈ ਕੇ ਆ ਰਹੇ ਆ। ਜਿੱਥੇ ਇਹਨਾਂ ਨੇ ਜਾ ਕੇ ਅ, ਸਮੇਤ ਪੁਲਿਸ ਪਾਰਟੀ ਰੇਡ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜੀ ਤਿੰਨ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ।
ਇਹ ਸਰ ਲੁਧਿਆਣਾ ਦੇ ਰਹਿਣ ਵਾਲੇ ਆ, ਮੋਗੇ ਕਿਸੇ ਨੂੰ ਡਿਲੀਵਰ ਕਰਨ ਆਏ ਸੀ?
ਇਹ ਅਸੀਂ ਜਿਹੜਾ ਕਰ ਰਹੇ ਹਾਂ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਬਾਅਦ ਚ ਅੱਜ ਰਿਮਾਂਡ ਪੇਸ਼ ਕਰ ਰਹੇ ਹਾਂ। ਬਾਅਦ ਰਿਮਾਂਡ ਵਿੱਚ ਅ, ਪੁੱਛਗਿੱਛ ਕਰਨ ਤੋਂ ਬਾਅਦ ਦੱਸਾਂਗੇ ਜੀ।
ਕਿੰਨੇ ਜਣੇ ਸੀ ਟੋਟਲ?
ਇਹ ਦੋ ਜਣੇ ਸੀ ਟੋਟਲ।
ਪਤਾ ਲੱਗਾ ਜੀ ਅਫੀਮ ਕਿੱਥੋਂ ਲੈ ਕੇ ਆ ਰਹੇ ਸੀ, ਕਿਹਨੂੰ ਦੇਣੀ ਸੀ ਇੱਥੇ ਮੋਗੇ?
ਇਹ ਵੀ ਅ, ਹੁਣ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬਾਅਦ ਚ ਦੱਸਦੇ ਹਾਂ ਜੀ।
ਗੱਡੀ ਵੈਨਿਊ ਦਾ ਪਤਾ ਲੱਗਾ ਜੀ ਕਿੰਨਾ ਦੀ ਹੈ?
ਨਹੀਂ, ਉਹਦੇ ਵਿੱਚ ਸਾਨੂੰ ਜੇ ਜਿਹੜੀ ਜਿਹੜੀ ਗੱਡੀ ਦੇ ਵਿੱਚ ਆਰਸੀ ਨਹੀਂ ਮਿਲੀ ਤੇ ਉਹਦੇ ਵਿੱਚ ਹੁਣ ਅਸੀਂ ਤਸਦੀਕ ਇਹਦੀ ਮਾਲਕੀ ਕਰਾਵਾਂਗੇ, ਮਾਲਕੀ ਕਰਾਉਣ ਤੋਂ ਬਾਅਦ ਪਤਾ ਲੱਗੂਗਾ।
ਇਹਨਾਂ ਦੇ ਪਹਿਲਾਂ ਵੀ ਪਰਚਾ ਦਰਜ ਹੈਗਾ ਜੀ?
ਨਹੀਂ, ਮਰਚਾ ਪਰਚਾ ਨਹੀਂ ਦਰਜ ਹੈਗਾ ਇਹਨਾਂ ਤੇ।